ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਇਆ ਤੁਹਾਡੇ ਲਈ ਬਹੁਤ ਸੋਹਣਾ ਘੈਂਟ ਨਗੀਨਾ। ਪਿੰਡ ਹੈਗਾ ਭਾਦੜਾ ਜੀ, ਜ਼ਿਲ੍ਹਾ ਮਾਨਸਾ। ਕਾਲੂ ਭਾਦੜੇ ਵਾਲੇ ਕੋਲ ਖੜੀ ਹੈ, ਬਹੁਤ ਸੋਹਣੀ ਝੋਟੀ ਹੈ ਜੀ। ਅਰਜਨ ਕੁੰਗੜ ਦੀ ਖੁਦ ਤੇ ਕੋਹੇਨੂਰ ਦਾ ਟੀਕਾ ਲੱਗਿਆ ਹੋਇਆ। ਜੋ ਵੀਰ ਪਹਿਲੀ ਵਾਰ ਆਪਣੀ ਇਸ ਚੈਨਲ ਤੇ ਜਾਂ ਫੇਸਬੁੱਕ ਪੇਜ ਤੇ ਵੀਡੀਓ ਵੇਖ ਰਹੇ ਆ ਜਾਂ ਇੰਸਟਾ ਆਈਡੀ ਤੇ, ਉਹ ਜ਼ਰੂਰ ਫੋਲੋ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਪਣੀ ਆਉਣ ਵਾਲੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਪਿੰਡ ਭਾਦੜਾ ਜੀ, ਜ਼ਿਲ੍ਹਾ ਮਾਨਸਾ। ਅਰਜਨ ਕੁੰਗੜ ਦੀ ਖੁਦਾ ਤੇ ਕੋਹੇਨੂਰ ਦਾ ਟੀਕਾ ਲੱਗਿਆ ਹੋਇਆ। ਮੁੱਲ ਫੋਨ ਤੇ ਜੀ। ਵੀਰ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਅਠਾਨਵੇਂ ਸੱਤ ਸੌ ਉਨਾਨਵੇਂ ਗਿਆਰਾਂ ਪੰਜ ਸੌ ਚੌਵੀ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਬਹੁਤ ਸੋਹਣਾ ਘੈਂਟ ਨਗੀਨਾ ਜੀ, ਬਿਲਕੁਲ ਕੁੰਡੇ ਸਿੰਗਾਂ ਦੀ। ਬਾਕੀ ਹਾਈਟ ਲੈਂਥ ਖੁਦ ਚੈੱਕ ਕਰ ਸਕਦੇ ਹੋ। ਪਿਛਲੇ ਸੂਏ, ਦੂਸਰੇ ਸੂਏ ਇਸਨੇ ਅਠਾਰਾਂ ਕੇਜੀ ਦੁੱਧ ਦਿੱਤਾ ਤੇ ਇਸ ਵਾਰ ਤੀਸਰੇ ਸੂਏ ਸੂਣਾ ਜੀ। ਅਰਜਨ ਕੁੰਗੜ ਦੀ ਖੁਦ ਹੈ ਤੇ ਕੋਹੇਨੂਰ ਦਾ ਟੀਕਾ ਲੱਗਿਆ ਹੋਇਆ। ਇਸ ਵਾਰ ਤੀਸਰੇ ਸੂਏ ਸੂਣਾ ਤੇ ਦੂਸਰੇ ਸੂਏ ਅਠਾਰਾਂ ਕੇਜੀ ਪਲੱਸ ਦੁੱਧ ਦਿੱਤਾ ਗਾ। ਅਠਾਨਵੇਂ ਸੱਤ ਉਨਾਨਵੇਂ ਗਿਆਰਾਂ ਪੰਜ ਚੌਵੀ ਵੀਰ ਦਾ ਨੰਬਰ ਹੈ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਤੇ ਇਸੇ ਤਰ੍ਹਾਂ ਅਗਰ ਤੁਸੀਂ ਵੀ ਕਿਸੇ ਵੀ ਆਪਣੇ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਪਵਾਉਣੀ ਚਾਹੁੰਦੇ ਹੋ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਨੰਬਰ 'ਤੇ ਸਾਨੂੰ WhatsApp 'ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੋ ਇਹ ਝੋਟੀ ਆ, ਇਹ ਕਾਲੂ ਭਾਦੜੇ ਵਾਲੇ ਕੋਲ ਖੜੀ ਆ, ਮਾਨਸਾ ਜ਼ਿਲ੍ਹਾ ਦੇ ਵਿੱਚ। ਤੀਜੇ ਸੂਏ ਸੂਣਾ ਇਸ ਵਾਰ। ਹਾਂਜੀ, ਅਰਜਨ ਕੁੰਗੜ ਦੀ ਖੁਦ ਆ ਤੇ ਕੋਹੇਨੂਰ ਦਾ ਟੀਕਾ ਲੱਗਿਆ ਹੋਇਆ। ਤੀਸਰੇ ਸੂਏ ਸੂਏਗੀ। ਦੂਸਰੇ ਸੂਏ ਅਠਾਰਾਂ ਕੇਜੀ ਪਲੱਸ ਦੁੱਧ ਦਿੱਤਾ। ਬਾਕੀ ਲੇਵੇ ਪੱਖੋਂ ਹਾਈਟ ਲੈਂਥ ਖੁਦ ਚੈੱਕ ਕਰ ਸਕਦੇ ਹੋ। ਬਿਲਕੁਲ ਕੁੰਡੇ ਸਿੰਗਾਂ ਦੀ ਬਹੁਤ ਸੋਹਣੀ ਝੋਟੀ ਹੈ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਪੇਜ ਇੰਸਟਾ ਲਈ ਫੋਲੋ ਕਰੋ। ਧੰਨਵਾਦ ਜੀ।